ਰੋੜੀ ਕਪੂਰੇ ਦੇ ਬੰਦਿਆਂ ਨੂੰ ਕਬਜ਼ਾ ਲੈ ਕੇ ਦਿੱਤਾ ਬਈ, ਰੋੜੀ ਕਪੂਰੇ ਦੇ ਹੀ ਆ ਯਾਰ, ਜੈਤੋ ਦੇ ਨਾਲ ਹੈ। ਉਹਨਾਂ ਦੀ ਪੈਲੀ ਦੱਬ ਲਈ ਉੱਥੇ। ਭੈਰੋ ਸਿੰਘ ਸਰਪੰਚ ਹੁੰਦਾ ਸੀ, ਹੁਣ ਤਾਂ ਮੰਤਰੀ ਬਣ ਗਿਆ, ਉਹਨੇ ਪੈਲੀ ਨੱਪ ਲਈ ਜ਼ਮੀਨ ਇਹਨਾਂ ਦੀ ਭਲੇ ਵੇਲਿਆਂ ਦੀ ਲਈ ਵੀ ਸੀ। ਉਹ ਬੈਂਕ ਮੈਨੇਜਰ ਸੀ ਬੰਦਾ, ਰਿਟਾਇਰ ਹੋ ਗਿਆ। ਉਹਨਾਂ ਦੀ ਕਿਤੇ ਲਈ ਸੀ ਸੌ ਰੁਪਏ ਵਿੱਘਾ, ਦੋ ਸੌ ਰੁਪਏ ਵਿੱਘਾ ਉਦੋਂ ਦੀ। ਤੇ ਜ਼ਮੀਨ 'ਚ ਲੱਗ ਗਿਆ ਸੋਲਰ, ਸੋਲਰ ਲੱਗਣ ਲੱਗ ਗਏ ਉਧਰ। ਸੋਲਰਾਂ ਕਰਕੇ ਉਹ ਜ਼ਮੀਨ ਦੀ ਕੀਮਤ ਬਣ ਗਈ ਸੱਠ ਸੱਠ ਹਜ਼ਾਰ ਵਿੱਘਾ ਤੇ ਸੌ ਡੇਢ ਸੌ ਵਿੱਘਾ ਜ਼ਮੀਨ ਹੈ। ਇਹ ਬੰਦੇ ਭਾਈ ਉੱਥੋਂ ਜਦੋਂ ਗਏ, ਉਹਨਾਂ ਨੇ ਭਜਾ ਤੇ ਡੱਕਰ ਤੇ ਲੱਖ ਡੇਢ ਲੱਖ ਨੂੰ ਵਿੱਘਾ ਵਿਕਦੀ ਸੀ ਬਾਬਾ। ਉਹਨਾਂ ਨੇ ਕਹਾ ਦਬੱਲੋ ਪਰ ਇਹਨਾਂ ਨੂੰ ਬੁੜਿਆਂ ਨੂੰ, ਦੋ ਮੁੰਡੇ ਦੋ ਬੁੜੇ, ਉਹਨਾਂ ਰਫਲ ਲੈ ਕੇ ਸੜਕ ਤੇ ਤੁਰਿਆ ਫਿਰੇ ਉਹਦਾ ਚਾਚਾ। ਇਹ ਸਾਡੀ ਨਹਾਉਣ ਵਾਲੀ ਖੇਲ ਉਹਲੇ ਮੇਰੇ ਬੈਠੇ ਬੁੜੇ ਦੋਨੇ ਸੁਣੀ ਜਾਂਦੇ ਆ। ਉਹ ਉਹ ਮੇਰੇ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ ਉਹਨਾਂ ਦੀ ਹਜੇ, ਮਤਲਬ ਸੁਣ ਰਹੇ ਹੋਣਗੇ, ਉਹ ਸੁਣਨਗੇ ਵੀ, ਆਹ ਵੀ ਸੁਣਨਗੇ ਤੁਹਾਡੀ। ਮੈਂ ਕਿਹਾ ਕੀ ਗੱਲ ਹੋ ਗਈ ਬਾਪੂ? ਕਹਿੰਦਾ ਯਾਰ ਉਹ ਗੋਲੀ ਮਾਰਦਾ। ਮੈਂ ਕਿਹਾ ਖੜਾ ਹੋ, ਢਾਬਾ ਬਾਬੇ ਦਾ ਇਹ, ਗੋਲੀ? ਮੈਂ ਕਿਹਾ ਇੱਥੇ ਨਹੀਂ ਕੋਈ ਮਾਰਦਾ ਤੇਰੇ, ਖੜਾ ਹੋ। ਮੈਂ ਕਿਹਾ ਅੰਦਰ ਚੱਲ, ਮੈਨੂੰ ਗੱਲ ਦੱਸ ਕੀ ਆ। ਕਹਿੰਦਾ ਆਪਣੀ ਜ਼ਮੀਨ ਨੱਪ ਲਈ ਇਹਨਾਂ ਨੇ। ਮੈਂ ਕਿਹਾ ਮੈਨੂੰ ਜ਼ਮੀਨ ਦਿਖਾ ਚੱਲ। ਮੈਂ ਜੀਪ 'ਚ ਬਿਠਾਏ, ਮੈਂ ਜੀਪ 'ਚ ਬਿਠਾਇਆ ਬਾਪੂ ਨੂੰ ਉਹਨਾਂ ਨੂੰ ਤੇ ਖੇਤ ਉੱਠ ਗਿਆ। ਖੇਤ ਉਹਨਾਂ ਦੇ ਚਾਰ ਕੁ ਲੰਡੂ ਜੇ ਬੰਦੇ। ਇਹ ਭੈਰੋ ਸਿੰਘ ਨੇ ਬੋਲਾ ਅੰਦਰ ਨਹੀਂ ਕੋਈ ਜਾਏਗਾ। ਮੈਂ ਕਿਹਾ ਪਿੱਛੇ ਹਟ, ਜ਼ਮੀਨ ਸਾਡੀ ਹੈ, ਸਾਲਾ ਲੱਗਦਾ ਤੂੰ। ਤੇ ਮੈਂ ਗੇੜਾ ਗੂੜਾ ਕਢਾ ਕੇ ਬਾਪੂ ਨੇ ਕਿਹਾ ਬੰਦਾ ਚੰਗਾ।